ਸਾਡੇ ਘਰ ਵਿੱਚ ਇੱਕ ਜਾਣੇ ਦੀ ਤਨਖਾਹ ਨਾਲ ਕੋਈ ਕੰਮ ਨਹੀਂ ਚੱਲ ਰਿਹਾ ਸੀ। ਮੇਰੇ ਹਸਬੈਂਡ ਜੀ, ਉਹਨਾਂ ਦਾ ਐਕਸੀਡੈਂਟ ਹੋ ਗਿਆ ਸੀ। ਹੁਣ ਸਾਡੇ ਪਿੰਡ ਵਿੱਚ ਕੰਮ ਸ਼ੁਰੂ ਹੋਇਆ ਪਹਿਲ ਹੌਜਰੀ ਦਾ। ਹੁਣ ਅਸੀਂ ਆਪਣਾ ਖਰਚਾ, ਆਪਣੇ ਬੱਚਿਆਂ ਦਾ ਖਰਚਾ ਖੁਦ ਚਲਾ ਰਹੇ ਹਾਂ, ਘਰ ਵਿੱਚ ਵੀ ਮਦਦ ਕਰ ਰਹੇ ਹਾਂਗੇ।
ਮੈਨੂੰ ਬਹੁਤ ਔਖਾ ਸੀਗਾ ਜੀ ਇਸ ਤਰ੍ਹਾਂ, ਮਤਲਬ ਇਕੱਲੇ ਨੂੰ ਬਹੁਤ ਦਿੱਕਤ ਆ ਰਹੀ ਸੀ। ਬੱਚਿਆਂ ਨੂੰ ਵੀ ਮਤਲਬ ਅਸੀਂ ਪੜ੍ਹਾ ਨਹੀਂ ਸਕਦੇ ਸੀ, ਬਹੁਤ ਦਿੱਕਤ ਸੀਗੀ। ਪ੍ਰਾਈਵੇਟ ਕੰਮ ਨੇ, ਘੱਟ ਵੱਧ ਚੱਲਦੇ ਨੇ, ਕਦੇ ਮੰਦਾ ਹੋ ਜਾਂਦਾ ਜੀ, ਕੰਪੀਟੀਸ਼ਨ ਦਾ ਜ਼ਮਾਨਾ ਜੀ। ਹੁਣ ਤਾਂ ਇਹਨਾਂ ਨਾਲ ਸਾਨੂੰ ਬਹੁਤ ਸਹਾਰਾ ਹੋਇਆ ਜੀ। ਘਰ ਦੇ ਵਿੱਚ ਚਾਰ ਰੁਪਈਏ ਆਉਣ ਲੱਗ ਗਏ, ਬਹੁਤ ਮਦਦ ਹੋਣ ਲੱਗ ਗਈ ਜੀ। ਕੋਈ ਹੋਰ ਤਾਂ ਕਾਰੋਬਾਰ ਹੈ ਨਹੀਂ ਆਪਣੇ ਕੋਲੇ ਜੀ, ਇਹੀ ਲੱਕੜੀ ਦੇ ਕੰਮ ਸੀਗਾ ਜੀ ਇਕੱਲਾ।
ਮੁੰਡਾ ਇਕੱਲਾ ਤੀ, ਔਖਾ ਸੀ ਬਹੁਤ। ਅਸੀਂ ਕਈ ਜੀ ਖਾਣ ਆਏ ਹਾਂ।
ਫਾਦਰ ਸਾਹਿਬ ਦੀ ਪਹਿਲਾਂ ਕਰਦੇ ਸੀ, ਹੁਣ ਤਾਂ ਉਹ ਬਜ਼ੁਰਗ ਹੋ ਗਏ। ਹੁਣ ਮੈਂ ਸ਼ੁਰੂ ਤੋਂ ਇਕੱਲੇ ਕਰਦਾ ਆ ਰਿਹਾ ਜੀ ਕੰਮ।
ਮੇਰੇ ਹਸਬੈਂਡ ਦੇ ਖਰਚੇ ਤੇ ਸਾਡਾ ਘਰ ਨਹੀਂ ਚੱਲ ਰਿਹਾ ਸੀ। ਉਹਨਾਂ ਦਾ ਐਕਸੀਡੈਂਟ ਹੋ ਗਿਆ ਸੀ। ਤਿੰਨ ਮਹੀਨੇ ਤੱਕ ਉਹਨਾਂ ਨੇ ਕੋਈ ਕੰਮ ਨਹੀਂ ਕੀਤਾ। ਉਹਨਾਂ ਦੀ ਲੱਤ 'ਚ ਰਾੜ ਪਿਆ ਹੋਇਆ ਜੀ। ਸਾਡਾ ਕੰਮਕਾਰ ਬਹੁਤ ਮੰਦਾ ਸੀਗਾ, ਬੱਚੇ ਵੀ ਛੋਟੇ ਸੀਗੇ, ਖਰਚਾ ਵੀ ਬਹੁਤ ਸੀਗਾ ਜੀ।
ਇਹਨਾਂ ਨਾਲ ਜੌਬ ਲੱਗ ਗਈ, ਇਹਨਾਂ ਦੇ ਚਾਰ ਰੁਪਏ ਆਉਣ ਲੱਗ ਗਏ ਜੀ। ਨਾਲੇ ਇਹ ਖੁਸ਼ ਨੇ, ਨਾਲੇ ਆਪਦਾ ਘਰੋਂ ਆਪਦੇ ਜਾਂਦੇ ਨੇ ਕੰਮ ਤੇ, ਡਿਊਟੀ ਸਮਝਣ ਲੱਗ ਗਏ, ਜ਼ਿੰਮੇਵਾਰੀ ਵੱਧ ਗਈ, ਇਹਨਾਂ ਦੀ ਵੀ ਨਾਲ ਵੱਧ ਗਈ ਜ਼ਿੰਮੇਵਾਰੀ। ਤੇ ਇਹਨੂੰ ਵੀ ਐਂ ਖੁਸ਼ ਨੇ ਵੀ ਹਾਂ ਮੈਂ ਵੀ ਕੁਛ ਕਮਾ ਰਹੀ ਹਾਂ ਜੀ। ਬਹੁਤ ਫਰਕ ਪੈ ਗਿਆ, ਬੱਚੇ ਵੀ ਖੁਸ਼ ਨੇ ਜੀ ਪੂਰੇ। ਦੋ ਰੁਪਏ ਅੱਗੇ ਮੇਰੇ ਤੋਂ ਮੰਗਦੇ ਸੀ, ਮੈਂ ਦਿੰਦਾ ਨਹੀਂ ਸੀਗਾ, ਕਿਉਂ ਮੇਰੇ ਕੋਲ ਇੰਨੇ ਹੁਣ ਤੁਹਾਨੂੰ ਪਤਾ ਹੀ ਹੈ ਜੀ। ਹੁਣ ਇਹ ਚੱਲ ਬੱਚਿਆਂ ਤੋਂ ਦੇ- ਬਹੁਤ ਖਰਚਾ ਨਾਲ ਚਲਾ ਰਹੇ ਨੇ ਜੀ ਸਾਡਾ ਘਰ ਦਾ।
ਜਿਸ ਦਿਨ ਤੋਂ ਸਾਡੇ ਪਿੰਡ ਪਹਿਲ ਹੌਜਰੀ ਖੁੱਲ੍ਹੀ ਹੈ, ਅਸੀਂ ਉਸ ਦਿਨ ਤੋਂ ਇੱਥੇ ਇੱਕ ਸਾਲ ਹੋ ਗਿਆ ਹੈ ਸਾਨੂੰ ਕੰਮ ਕਰਦਿਆਂ ਨੂੰ। ਸਾਡਾ ਗੁਜ਼ਾਰਾ ਵਧੀਆ ਚੱਲਦਾ ਹੈ। ਪਹਿਲਾਂ ਸਾਨੂੰ ਟ੍ਰੇਨਿੰਗ ਦਿੱਤੀ ਗਈ ਜੀ, ਹੁਣ ਅਸੀਂ ਆਪਣੀ ਸਿਲਾਈ ਕਰ ਰਹੇ ਹਾਂ।
ਬੱਚਿਆਂ ਦੀ ਪੜ੍ਹਾਈ ਦੀ ਦਿੱਕਤ ਆਉਂਦੀ ਸੀ ਜੀ, ਉਹਨਾਂ ਨੂੰ ਟਿਊਸ਼ਨ ਨਹੀਂ ਪੜ੍ਹਾ ਸਕਦੇ ਸੀ ਅਸੀਂ, ਪਰ ਹੁਣ ਲੱਗਦਾ ਵੀ ਕੁਛ ਪੜ੍ਹਾ ਲਵਾਂਗੇ ਉਹਨਾਂ ਨੂੰ, ਨਾਲ ਮਦਦ ਹੋ ਰਹੀ ਹੈ ਬਹੁਤ ਜ਼ਿਆਦਾ ਜੀ।
ਅਸੀਂ ਤਾਂ ਸਮਝ ਬੁੱਢੇ ਹੋ ਗਏ, ਬਜ਼ੁਰਗ ਹੋ ਗਏ, ਹੁੰਦਾ ਨਹੀਂ ਕੰਮ ਵੀ ਹੁਣ ਬਹੂ ਨਾਲ ਲੱਗ ਗਈ ਕੰਮ ਕਰਨ, ਵਧੀਆ ਹੋ ਗਿਆ।
ਇਕੱਲੇ ਨੂੰ ਤਾਂ ਦਿੱਕਤ ਬਹੁਤ ਆਉਂਦੀ ਹੈ ਜੀ, ਤੇਲ ਦਾ ਖਰਚਾ, ਹੋਰ ਖਰਚੇ ਬਹੁਤ ਪੈ ਜਾਂਦੇ ਨੇ ਇਕੱਲੇ ਜਾਣੇ ਨੂੰ ਜੀ। ਘਰ ਦਾ ਗੁਜ਼ਾਰਾ ਬਹੁਤ ਔਖਾ ਹੁੰਦਾ ਸੀਗਾ ਜੀ।
ਸਾਡੇ ਇੱਥੇ ਸਾਰੇ ਘਰ ਵਿੱਚ ਹਾਊਸ ਵਾਈਫ ਸੀ, ਸਾਰੀਆਂ ਕਿੱਤੇ ਲੱਗੀਆਂ ਜੀ, ਸਾਰਾ ਕੰਮਕਾਰ ਵਧੀਆ ਚੱਲ ਰਿਹਾ। ਹੁਣ ਅਸੀਂ ਆਪਣਾ ਖਰਚਾ, ਆਪਣੇ ਬੱਚਿਆਂ ਦਾ ਖਰਚਾ ਖੁਦ ਚਲਾ ਰਹੇ ਹਾਂ, ਘਰ ਵਿੱਚ ਵੀ ਮਦਦ ਕਰ ਰਹੇ ਹਾਂਗੇ।
ਪਹਿਲਾਂ ਦੋ ਹੱਥ ਸੀਗੇ ਜੀ ਅਸੀਂ, ਹੁਣ ਚਾਰ ਹੱਥ ਹੋ ਗਏ ਆ ਜੀ।
ਪਹਿਲ ਹੌਜਰੀ ਕਰਕੇ ਸਾਨੂੰ ਬਹੁਤ ਇੱਜ਼ਤ ਮਿਲ ਰਹੀ ਹੈ। ਮੈਂ ਤੇ ਮੇਰਾ ਪਰਿਵਾਰ ਅਸੀਂ ਬਹੁਤ ਖੁਸ਼ ਹਾਂ, ਜਿਨ੍ਹਾਂ ਨੇ ਸਾਨੂੰ ਇੰਨੀ ਇੱਜ਼ਤ ਦਿੱਤੀ, ਕੰਮ ਬਖਸ਼ਿਆ। ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਸੀ ਐਮ ਸਾਹਿਬ ਦਾ ਵੀ ਇਹ ਸਾਨੂੰ ਰੁਜ਼ਗਾਰ ਦਿੱਤਾ। ਧੰਨਵਾਦ ਜੀ।